ਹਰਦੀਪ ਜੀ, ਸਾਡੇ ਤਾਂ ਹਲਕੇ ਦਾ ਇਹ ਹਾਲ ਆ ਕਿ ਹਰ ਕੋਈ ਇੱਥੇ ਆਪਣੀਆਂ ਮਨਮਰਜ਼ੀਆਂ ਕਰਦਾ ਹੈ ਤੇ ਬਾਕੀ ਅੱਜ ਚੰਨੀ ਸਾਹਿਬ ਆ ਰਹੇ ਆ, ਮੈਂ welcome ਕਰਦਾ ਚੰਨੀ ਸਾਹਿਬ ਦਾ, ਜੀ ਆਇਆਂ ਚੰਨੀ ਸਾਹਿਬ ਨੂੰ ਕਿ ਉਹ ਨਕੋਦਰ ਸ਼ਹਿਰ ਦੇ ਵਿੱਚ ਆ ਰਹੇ ਆ। ਬਾਕੀ ਇਸ ਬਾਰੇ ਪ੍ਰਧਾਨ ਨਗਰ ਕੌਂਸਲ ਮੈਨੂੰ ਅੱਜ ਦੇ ਕੋਈ ਰੋਡ ਸ਼ੋਅ ਜਾਂ ਕੋਈ ਉਹਨਾਂ ਦਾ ਵਧਾਈ ਦਾ ਜਾਂ ਧੰਨਵਾਦ ਦਾ ਜਿਹੜਾ ਹੈ ਉਹਦੀ ਕੋਈ ਜਾਣਕਾਰੀ ਗੱਲ। ਹਰਦੀਪ ਜੀ, ਇਹ ਜਿਹੜੀ ਸੜਕ ਹੈਗੀ ਹੈ ਨਿਰੰਕਾਰੀ ਭਵਨ ਤੋਂ ਲੈ ਕੇ ਮਹਿਤਪੁਰ ਅੱਡੇ ਤੱਕ, ਇਹ ਦੋ ਫੇਸਾਂ 'ਚ ਬਣਨੀ ਸੀ। ਇੱਕ ਸੀ ਨਿਰੰਕਾਰੀ ਭਵਨ ਤੋਂ ਲੈ ਕੇ ਮਹਿਤਪੁਰ ਅੱਡੇ ਤੱਕ, ਉੱਥੇ ਬਣਨੀ ਸੀ ਇੰਟਰਲੌਕ ਟਾਇਲਸ ਦੇ ਨਾਲ, ਔਰ ਉਸ ਤੋਂ ਅੱਗੇ ਮਹਿਤਪੁਰ ਅੱਡੇ ਤੋਂ ਲੈ ਕੇ ਤੇ ਰੇਲਵੇ ਫਾਟਕ ਤੱਕ ਜਿਹੜੀ ਸੜਕ ਸੀਗੀ ਉਹ ਬਣਨੀ ਸੀ ਲੁੱਕ ਵਾਲੀ। ਜਿਹੜੀ ਲੁੱਕ ਵਾਲੀ ਸੜਕ ਹੈਗੀ ਆ ਉਹ ਬਣ ਚੁੱਕੀ ਹੈ। ਰੇਲਵੇ ਫਾਟਕ ਤੋਂ ਅੱਡਾ ਮਹਿਤਪੁਰ ਤੱਕ ਸੜਕ ਜਿਹੜੀ ਹੈ ਉਹ ਲੁੱਕ ਵਾਲੀ ਬਣ ਚੁੱਕੀ ਹੈ, ਔਰ ਜਿਹੜੀ ਨਿਰੰਕਾਰੀ ਭਵਨ ਵਾਲੀ ਸੀ ਉਹ ਕੁਝ ਕਾਰਨਾਂ ਕਰਕੇ ਉਹਦੇ ਵਿੱਚ ਦੇਰੀ ਹੋਈ ਹੈ, ਔਰ ਪਲੱਸ ਉਹਦੇ ਵਿੱਚ ਜੋ ਸਾਡੇ ਮਹਿਕਮੇ ਵਾਲਿਆਂ ਨੇ ਵੀ ਸੱਠ ਐਮ ਐਮ ਦੀ ਟਾਇਲ ਲਈ ਸੀ, ਜਿਹਨੂੰ ਕਿ ਅਸੀਂ ਬਾਅਦ 'ਚ ਬਦਲਾ ਕੇ ਅੱਸੀ ਐਮ ਐਮ ਦੀ ਟਾਇਲ ਦੇ ਵਿੱਚ ਉਹਨੂੰ ਕਨਵਰਟ ਕੀਤਾ। ਉਹ ਸੜਕ ਜਿਹੜੀ ਹੈ ਇੱਕ ਦੋ ਦਿਨਾਂ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਬਣ ਕੇ ਉਹ ਤਿਆਰ ਹੋ ਜਾਣੀ ਹੈ ਤੇ ਕੋਈ ਉਹਦੇ ਵਿੱਚ ਪ੍ਰੋਬਲਮ ਨਹੀਂ ਕਿਸੇ ਵੀ ਕਿਸੇ ਨੂੰ ਵੀ ਆਊਗੀ, ਔਰ ਚੰਗੀ ਸੜਕ ਜਿਹੜੀ ਹੈ ਉਹ ਵੀ ਬਣੂਗੀ।
ਸਰ, ਲੰਮਾ ਸਮਾਂ ਹੋ ਗਿਆ, ਜੇਕਰ ਜਿਮਨੀ ਚੋਣ ਦੀ ਗੱਲ ਆਈ ਤਾਂ ਉਦੋਂ ਵੀ ਇੱਥੇ ਹਰ ਇੱਕ ਲੀਡਰ ਪਹੁੰਚਿਆ ਤੇ ਪਹਿਲਾਂ ਸਾਰੇ ਲੀਡਰ ਆਉਂਦੇ ਆ, ਪਰ ਉਸ ਤੋਂ ਬਾਅਦ ਰੋਡ ਸ਼ੋਅ ਹੁੰਦਾ, ਰੋਡ ਸ਼ੋਅ ਤੋਂ ਬਾਅਦ ਫਿਰ ਦੁਬਾਰਾ ਆਉਂਦੇ ਆ ਕਿ ਅਸੀਂ ਵਧਾਈ ਦੇ ਦੇਣ ਆਏ, ਇੱਕ ਦੂਸਰੇ ਨੂੰ ਵੋਟਾਂ ਪਾਈਆਂ। ਅੱਜ ਫਿਰ ਚੰਨੀ ਸਾਹਿਬ ਇੱਥੇ ਆ ਰਹੇ ਆ ਤੇ ਕੋਈ ਉਹਨਾਂ ਤੁਸੀਂ ਉਸ ਰੋਡ ਸ਼ੋਅ ਦਾ ਹਿੱਸਾ ਬਣੋਗੇ ਜਾਂ?
ਹਰਦੀਪ ਜੀ, ਬਤੌਰ ਪ੍ਰਧਾਨ ਨਗਰ ਕੌਂਸਲ ਮੈਨੂੰ ਅੱਜ ਦੇ ਕੋਈ ਰੋਡ ਸ਼ੋਅ ਜਾਂ ਕੋਈ ਉਹਨਾਂ ਦਾ ਵਧਾਈ ਦਾ ਜਾਂ ਧੰਨਵਾਦ ਦਾ ਜਿਹੜਾ ਹੈ ਉਹਦੀ ਕੋਈ ਜਾਣਕਾਰੀ ਨਹੀਂ ਹੈ, ਤੇ ਜੇ ਉਹ ਇੱਥੇ ਆ ਰਹੇ ਨੇ ਬੜੀ ਚੰਗੀ ਗੱਲ ਹੈ। ਔਰ ਮੈਂ ਤੁਹਾਡੇ ਇਸ N N R news channel ਦੇ ਮਾਧਿਅਮ ਰਾਹੀਂ ਪਹਿਲਾਂ ਤਾਂ ਚੰਨੀ ਸਾਹਿਬ ਨੂੰ ਵਧਾਈ ਦਿੰਦਾ ਕਿ ਉਹ ਸਾਡੇ ਇਲਾਕੇ ਦੇ ਐਮਪੀ ਬਣੇ ਨੇ, ਔਰ ਆਸ ਕਰਦੇ ਹਾਂ ਚੰਨੀ ਸਾਹਿਬ ਤੋਂ ਕਿ ਪਹਿਲੇ ਐਮਪੀਆਂ ਵਾਂਗ ਉਹ ਵੀ ਕਿਤੇ ਨਕੋਦਰ ਨੂੰ ਅੱਖੋਂ ਪਰੋਖਾ ਨਾ ਕਰ ਦੇਣ, ਨਕੋਦਰ ਦੇ ਵਿੱਚ ਆਉਂਦੇ ਜਾਂਦੇ ਰਹਿਣ ਔਰ ਸ਼ਹਿਰ ਦੇ ਜਿਹੜੇ ਮੁੱਦੇ ਆ, ਜੋ ਸ਼ਹਿਰ ਦੇ ਵਿਕਾਸ ਕਾਰਜ ਆ, ਉਹਨਾਂ ਦੇ ਵਿੱਚ ਆਪਣਾ ਬਣਦਾ ਯੋਗਦਾਨ ਜੋ ਹੈ ਉਹ ਚੰਨੀ ਸਾਹਿਬ ਪਾਉਂਦੇ ਰਹਿਣ। ਔਰ ਬੜੇ ਵਧੀਆ ਇਨਸਾਨ ਔਰ ਇੱਕ ਮਿਲਣਸਾਰ ਜਿਹੜੇ ਆ ਬੰਦੇ ਆ, ਸਾਡੇ ਫਾਰਮਰ ਸੀਐਮ ਵੀ ਹੈ, ਔਰ ਮੈਂ ਤੁਹਾਡੇ ਚੈਨਲ ਰਾਹੀਂ ਵਧਾਈ ਦਿੰਦਾ ਉਹਨਾਂ ਨੂੰ, ਔਰ ਜੇ ਨਕੋਦਰ ਆ ਰਹੇ ਆ ਤਾਂ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਆ।
ਕੁਛ ਆਇਆ ਨਹੀਂ ਹੈ?
ਹਰਦੀਪ ਜੀ, ਸਾਡੇ ਤਾਂ ਹਲਕੇ ਦਾ ਇਹ ਹਾਲ ਆ ਕਿ ਹਰ ਕੋਈ ਇੱਥੇ ਆਪਣੀਆਂ ਮਨਮਰਜ਼ੀਆਂ ਕਰਦਾ ਹੈ ਤੇ ਬਾਕੀ ਅੱਜ ਚੰਨੀ ਸਾਹਿਬ ਆ ਰਹੇ ਆ, ਮੈਂ welcome ਕਰਦਾ ਚੰਨੀ ਸਾਹਿਬ ਦਾ, ਜੀ ਆਇਆਂ ਚੰਨੀ ਸਾਹਿਬ ਨੂੰ ਕਿ ਉਹ ਨਕੋਦਰ ਸ਼ਹਿਰ ਦੇ ਵਿੱਚ ਆ ਰਹੇ ਆ। ਬਾਕੀ ਇਸ ਬਾਰੇ ਕਿਸੇ ਦਿਨ ਹੋਰ ਗੱਲ ਕਰਾਂਗੇ। ਹੋਰ ਜੇ ਕੋਈ ਗੱਲ ਹੈ, ਲੋਕਾਂ ਦੇ ਬਾਰੇ ਕੋਈ ਗੱਲ ਹੈ, ਸ਼ਹਿਰ ਦੇ ਬਾਰੇ ਗੱਲ ਹੈ ਤੇ ਤੁਸੀਂ ਕਰ ਲਓ, ਇਹ ਫਿਰ ਕਿਤੇ ਕਰਾਂਗੇ।
ਧੰਨਵਾਦ।